ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਆਪਾਂ ਜਦੋਂ ਵੀ ਗੱਲ ਕਰਦੇ ਹਾਂ ਤਾਂ ਆਪਾਂ ਨਸਲਾਂ ਤੇ ਆਪਣੀ ਹੋਂਦ ਬਚਾਉਣ ਦੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਇਸ ਟਾਈਮ ਆਪਣੀਆਂ ਨਸਲਾਂ ਤੇ ਆਪਣੀ ਹੋਂਦ ਬਚਾਉਣ ਦੀ ਲੋੜ ਹੈ। ਆਪਾਂ ਕਿਸੇ ਵੀ ਕਦੇ ਵੀ ਕਿਸੇ ਵੀ ਮੌਕੇ ਤੇ ਇਹ ਗੱਲ ਨਹੀਂ ਕੀਤੀ ਕਿ ਸਾਨੂੰ ਵਿਦੇਸ਼ਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਹਮੇਸ਼ਾ ਇਹੀ ਗੱਲ ਹੁੰਦੀ ਆਈ ਆ ਕਿ ਸਾਨੂੰ ਰੋਜੀ ਰੋਟੀ ਲਈ, ਆਪਦੇ ਆਪ ਨੂੰ ਕਿਸੇ ਲੈਵਲ ਤੇ ਸਟੈਂਡ ਕਰਨ ਲਈ, ਆਪਦੇ ਘਰਦਿਆਂ ਨੂੰ ਸਟੈਂਡ ਕਰਨ ਲਈ ਤੇ ਆਪਾਂ ਨੂੰ ਵਿਦੇਸ਼ਾਂ ਵਿੱਚ ਜਾਣਾ ਚਾਹੀਦਾ। ਪਰ ਜੇ ਬਹੁਤ ਚੰਗਾ ਹੋਵੇ ਜੇ ਫੈਮਿਲੀ ਦਾ ਇੱਕ ਮੈਂਬਰ ਜਾਂਦਾ ਤਾਂ ਕਮਾਈ ਕਰਕੇ ਪੰਜਾਬ ਦੇ ਵਿੱਚ ਇਨਵੈਸਟ ਕਰਦਾ, ਪੰਜਾਬ ਦੇ ਪੰਜਾਬ ਦੇ ਵਿੱਚ ਰਹਿ ਰਹੇ ਆਪਣਿਆਂ ਨੂੰ ਭੇਜਦਾ, ਤੇ ਉਹ ਇੱਕ ਚੰਗੀ ਗੱਲ ਆ, ਉਹ ਇੱਕ ਵਧੀਆ ਗੱਲ ਹੋ ਸਕਦੀ ਆ। ਪਰ ਹੁਣ ਆਪਾਂ ਨਸਲਾਂ ਦੀ ਤੇ ਆਪਦੀ ਹੋਂਦ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਪੰਜਾਬੀ ਵੱਡੇ ਲੈਵਲ ਤੇ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਾਈਗ੍ਰੇਟ ਹੋ ਚੁੱਕੇ ਆ, ਪਰਿਵਾਰਾਂ ਦੇ ਪਰਿਵਾਰ ਚਲੇ ਗਏ ਆ, ਉਹਨਾਂ ਉਹਨਾਂ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ ਆ। ਲੋੜ ਹੈ ਵਿਦੇਸ਼ਾਂ ਦੇ ਵਿੱਚ ਜਾਓ, ਜੀ ਸਦਕੇ ਜਾਓ, ਪਰ ਵਧੀਆ ਟਾਰਗੇਟ ਬਣਾ ਕੇ ਜਾਓ, ਪ੍ਰੋਪਰ ਪਲੈਨਿੰਗ ਦੇ ਨਾਲ ਜਾਓ। ਜਦੋਂ ਆਪਾਂ ਆਪਣੇ ਘਰ ਖਾਲੀ ਕਰਨ ਲੱਗ ਗਏ, ਘਰਾਂ ਨੂੰ ਜਿੰਦਰੇ ਲਾ ਕੇ ਤੁਰ ਗਏ, ਤਾਂ ਕਿਤੇ ਨਾ ਕਿਤੇ ਆਪਾਂ ਸੱਦਾ ਦੇ ਰਹੇ ਹਾਂ ਬਾਹਰਲੇ ਲੋਕਾਂ ਨੂੰ ਵੀ ਤੁਸੀਂ ਆਓ, ਪੰਜਾਬ ਦੇ ਵਿੱਚ ਆਵਾਸ ਕਰੋ, ਇੱਥੇ ਵੋਟਾਂ ਬਣਾਓ ਜਾਂ ਇੱਥੇ ਰਿਹਾਇਸ਼ ਸਥਾਪਿਤ ਕਰੋ। ਹੁਣ ਇਸੇ ਤਰ੍ਹਾਂ ਹੀ ਬਹੁ ਜਿਹੜਾ ਦੁਆਬਾ ਏਰੀਆ ਬਹੁਤ ਪਹਿਲਾਂ ਚਲਾ ਗਿਆ ਸੀ ਵਿਦੇਸ਼ਾਂ ਦੇ ਵਿੱਚ, ਉੱਥੇ ਤਾਂ ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਆ ਤੇ ਬਹੁਤੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਪ੍ਰਵਾਸੀ ਜਿਹੜੇ ਮਜ਼ਦੂਰ ਆ ਉਹ ਰਹਿ ਰਹੇ ਆ, ਜਾਂ ਆਊਟ ਆਫ ਪੰਜਾਬ ਸਟੇਟ ਜਿਹੜੇ ਹੈਗੇ ਆ ਬੰਦੇ ਉਹ ਉੱਥੇ ਰਹਿ ਰਹੇ ਆ, ਉਹਨਾਂ ਘਰਾਂ ਦੀ ਦੇਖਭਾਲ ਕਰ ਰਹੇ ਆ। ਹੁਣ ਮੇਰਾ ਕਹਿਣ ਦਾ ਮਤਲਬ ਵੀ ਆਪਾਂ ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਕਾਸਟ ਜਾਂ ਕਿਸੇ ਮਜ਼ਹਬ ਦੇ ਅਗੇਂਸਟ ਨਹੀਂ ਹੈਗਾ। ਸਿਰਫ ਇਸ ਵੀਡੀਓ ਦਾ ਮਕਸਦ ਇਹ ਹੀ ਆ ਵੀ ਆਪਾਂ ਮੌਕਾ ਕਿਉਂ ਦਈਏ ਕਿਸੇ ਨੂੰ ਕਿ ਉਹ ਆਪਣੇ ਪਿੰਡ ਵਿੱਚ ਆ ਕੇ ਰਹਿਣ ਲੱਗੇ। ਜੇ ਆਪਾਂ ਰਹਿੰਦੇ ਹੋਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਪੱਕੇ ਤੌਰ ਤੇ ਰਹਿਣ ਆਪਣੇ ਪਿੰਡ ਵਿੱਚ ਆਊਗਾ ਜਾਂ ਪੰਜਾਬ ਦੇ ਵਿੱਚ ਆਊਗਾ। ਜੇ ਆਪਾਂ ਮੌਕਾ ਦੇ ਰਹੇ ਹਾਂ ਤਾਂ ਤਾਂ ਹੀ ਜਿਹੜੇ ਹੈਗੇ ਆ ਪ੍ਰਵਾਸੀ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਆ ਰਹੇ ਆ, ਪੱਕੇ ਹੋ ਰਹੇ ਆ, ਉਹਨਾਂ ਦੀਆਂ ਵੋਟਾਂ ਬਣ ਰਹੀਆਂ, ਉਹਨਾਂ ਦੇ ਆਧਾਰ ਕਾਰਡ ਬਣ ਰਹੇ ਆ। ਕਿਉਂਕਿ ਜੇ ਆਪਾਂ ਲੌਜੀਕਲ ਦੇਖੀਏ ਜਾਵੇ ਉਹਨਾਂ ਦੀ ਲੋੜ ਵੀ ਆ, ਕਿਉਂਕਿ ਜਦੋਂ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਬਿਹਤਰ ਲੇਬਰ ਨਹੀਂ ਮਿਲਦੀ ਤਾਂ ਆਪਾਂ ਕਿਤੇ ਨਾ ਕਿਤੇ ਪ੍ਰਵਾਸੀ ਮਜ਼ਦੂਰਾਂ ਤੇ ਡਿਪੈਂਡੈਂਟ ਹੈਗੇ ਆ। ਇਸ ਕਰਕੇ ਆਪਾਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿੰਦੇ ਵੀ ਉਹ ਕਿਉਂ ਆਉਂਦੇ ਆ, ਆਪਣੀ ਲੋੜ ਵੀ ਹੈਗੀ ਆ।
ਪਰ ਜਦੋਂ ਗੱਲ ਆ ਜਾਂਦੀ ਆਪਣੀ ਹੋਂਦ ਦੀ, ਆਪਾਂ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਤੁਰ ਗਏ, ਪਿੱਛੇ ਕੋਈ ਰਿਹਾ ਨਹੀਂ ਗਾ ਅਤੇ ਆਪਾਂ ਦੇਖਭਾਲ ਵਾਸਤੇ ਕੋਈ ਬੰਦੇ ਛੱਡ ਗਏ ਜਾਂ ਖਾਲੀ ਪਿੰਡ ਦੇ ਵਿੱਚ ਬਹੁਤੇ ਪ੍ਰਵਾਸੀ ਬੰਦੇ ਰਹਿ ਰਹੇ ਆ, ਹੌਲੀ ਹੌਲੀ ਉਹਨਾਂ ਦੀ ਮਜਬੂਰੀ ਵੀ ਆ, ਉਹਨਾਂ ਦੇ ਰੁਜ਼ਗਾਰ ਵੀ ਆ ਕਿ ਉਹ ਉੱਥੇ ਸਥਾਪਿਤ ਹੋਣਗੇ, ਉਹਨਾਂ ਦੇ ਆਧਾਰ ਕਾਰਡ ਵੀ ਬਣਨਗੇ, ਉਹਨਾਂ ਦੀਆਂ ਵੋਟਾਂ ਵੀ ਬਣਨਗੀਆਂ ਤਾਂ ਨੈਚੁਰਲੀ ਕੁਛ ਸਮਾਂ ਪਾ ਕੇ ਉਹ ਜਿਹੜੇ ਇਲੈਕਸ਼ਨ ਹੋਣਗੇ ਉਹਨਾਂ 'ਚ ਵੀ ਪਾਰਟੀਸਪੇਟ ਕਰਾਂਗੇ।
ਇੱਥੇ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਇੱਥੇ ਚਾਲੀ ਸਾਲ ਹੋ ਗਏ ਮੈਨੂੰ।
ਚਾਲੀ ਸਾਲ ਹੋ ਗਿਆ।
ਹਾਂਜੀ।
ਚਾਰ ਬੱਚੇ ਤੇਰੇ?
ਚਾਰ ਬੱਚੇ ਆ।
ਠੀਕ।
ਇੱਥੇ ਪੜ੍ਹ ਕੇ ਗਿਆ ਹੈਗਾ ਜੀਰੇ ਸ਼ਹਿਰ ਚ, ਆਪਣਾ ਕੰਨਿਆ ਸਕੂਲ ਚ ਕੁੜੀ ਪੜ੍ਹਿਆ ਹੈਗਾ, ਤਾਂ ਮੁੰਡਾ ਬਾਬਾ ਦੂਚੰਦ ਕਾਲਜ ਚ ਪੜ੍ਹਿਆ, ਫਿਰ ਵਕੀਲਾਂ ਵਾਲੇ ਸਕੂਲ ਚ ਦਸਵੀਂ ਕੀਤਾ ਹੈਗਾ।
ਹੂੰ।
ਹਾਂਜੀ।
ਹੁਣ ਮੁੰਡਾ ਕਿੱਥੇ ਆ?
ਹੁਣ ਮੁੰਡਾ ਦਿੱਲੀ ਹੈਗਾ ਡਾਕਟਰੀ ਹਸਪਤਾਲ ਚ।
ਦੂਜੇ ਬੱਚੇ?
ਹੁਣ ਤੇਰੇ ਸਰਪੰਚ ਦੇ ਕਾਗਜ਼ ਨਹੀਂ ਭਰਨ ਦਿੱਤੇ।
ਦੂਜੇ ਬੱਚੇ ਹੈਗਾ ਆਪਣਾ ਇੱਥੇ ਹੀ ਪੜ੍ਹਦਾ, ਦੋ ਕੁੜੀ ਹੈ, ਇੱਕ ਕੁੜੀ ਪੜ੍ਹਦਾ, ਇੱਕ ਮੁੰਡਾ ਪੜ੍ਹਦਾ। ਇੱਕ ਕੁੜੀ ਪੜ੍ਹਦਾ ਵਕੀਲਾਂ ਵਾਲੇ, ਤਾਂ ਮੁੰਡਾ ਪੜ੍ਹਦਾ ਆਪਣਾ ਬਰਨਾਲਾ ਪਿੰਡ ਚ।
ਹੂੰ ਹੂੰ।
ਹਾਂਜੀ।
ਤੇ ਕਿਹੜੇ ਪਿੰਡ ਦੇ ਕਾਗਜ਼ ਭਰਨ ਲੱਗਾ ਤੂੰ ਸਰਪੰਚੀ ਦੇ?
ਨਿੱਕੇ ਮਈਆਂ ਵਾਲੇ ਖੁਰਦਾ।
ਨਿੱਕੇ ਮਈਆਂ ਵਾਲੇ ਖੁਰਦ ਤੋਂ?
ਹਾਂਜੀ।
ਠੀਕ ਹੈ।
ਹਾਂਜੀ।
ਸਰਪੰਚ ਬਣਨਾ ਚਾਹੁੰਦਾ?
ਹਾਂਜੀ, ਮੈਂ ਵਿਕਾਸ ਕਰਨਾ। ਸਾਰੇ ਨੇ ਤਾਂ ਜੇਬ ਭਰ ਲਿਆ, ਮੈਂ ਜੇਬ ਨਹੀਂ ਭਰਨਾ, ਮੈਂ ਆਪਦੇ ਨੋਸ਼ਨ ਨਾ ਕਰਨਾ।
ਕੀ ਵਿਕਾਸ ਕਰੇਗਾ ਤੂੰ?
ਮੈਂ ਵਿਕਾਸ ਜਿਹੜੇ ਜਿਹੜੇ ਬਾਕੀ ਹੈਗਾ ਕੰਮਾਂ, ਉਹ ਵਿਕਾਸ ਕਰਨਾ। ਬਾਬੇ ਦੂਈ ਚੰਦ ਵਾਲੇ ਜਿਹੜੇ ਕੱਚਾ ਰੋਡ ਹੈਗਾ, ਉਹ ਜਿੱਥੋਂ ਮਰਜ਼ੀ ਮੈਂ ਲੜ ਕੇ ਤਾਂ ਚਾਹੇ ਫੰਡ ਆਊਗਾ, ਫੰਡ 'ਚ ਮੈਂ ਬਣਵਾਉਣਾ ਉਹਨੂੰ, ਉਹ ਰੋਡ ਮੈਂ ਪੱਕਾ ਕਰਾਉਣਾ, ਲਾਈਟਾਂ ਲੂਟਾਂ ਲਗਵਾਉਣਾ।
ਤੇਰਾ ਨਾਂ ਕੀ ਪੂਰਾ?
ਸਿਕੰਦਰ ਦਾਸ।
ਸਿਕੰਦਰ ਦਾਸ।
ਜਲੰਧਰ ਜ਼ਿਲ੍ਹੇ ਦਾ ਪਿੰਡ ਹੈਗਾ ਅਠੌਲਾ, ਜਿੱਥੇ ਨੱਬੇ ਪਰਸੈਂਟ ਘਰਾਂ ਨੂੰ ਤਾਲੇ ਲੱਗੇ ਹੋਏ ਆ ਅਤੇ ਆਬਾਦੀ ਸਿਰਫ ਜਿੰਨੇ ਉੱਥੇ ਲੋਕ ਰਹਿ ਰਹੇ ਆ ਉਹ ਸਿਰਫ ਪਰ ਪ੍ਰਵਾਸੀ ਮਜ਼ਦੂਰ ਰਹਿ ਰਹੇ ਆ। ਕੁਛ ਤਾਂ ਘਰਾਂ ਦੀ ਦੇਖਭਾਲ ਕਰਨ ਵਾਸਤੇ ਰਹਿ ਰਹੇ ਆ, ਕੋਈ ਰੁਜ਼ਗਾਰ ਦੀ ਖਾਤਰ ਉੱਥੇ ਰਹਿ ਰਹੇ ਆ। ਅਤੇ ਤੁਸੀਂ ਮੰਨ ਕੇ ਚੱਲੋ ਵੀ ਅੱਜ ਸਾਲ ਬਾਅਦ, ਦੋ ਸਾਲ ਬਾਅਦ, ਪੰਜਾਂ ਸਾਲਾਂ ਬਾਅਦ ਜਿਹੜੇ ਬੰਦੇ ਉੱਥੇ ਰਹਿ ਰਹੇ ਆ ਉਹਨਾਂ ਦੀਆਂ ਉੱਥੇ ਵੋਟਾਂ ਵੀ ਬਣ ਗਈਆਂ, ਆਧਾਰ ਕਾਰਡ ਵੀ ਬਣ ਗਏ। ਨੈਚੁਰਲੀ ਗੱਲ ਹੈ, ਜਿਹੜਾ ਬੰਦਾ ਜਿੱਥੇ ਰਹਿੰਦਾ ਉੱਥੇ ਉਹਦਾ ਕੁਛ ਨਾ ਕੁਛ ਪਹਿਚਾਣ ਪੱਤਰ ਬਣੂਗਾ ਹੀ ਬਣੂਗਾ। ਅਤੇ ਹੁਣ ਇਹ ਸਾਰਾ ਹੋ ਹੋ ਕਿਸ ਵਜ੍ਹਾ ਕਰਕੇ ਰਿਹਾ? ਹੋ ਇਸ ਵਜ੍ਹਾ ਕਰਕੇ ਰਿਹਾ ਕਿਉਂਕਿ ਆਪਾਂ ਪਿੰਡਾਂ ਨੂੰ, ਘਰਾਂ ਨੂੰ ਛੱਡ ਕੇ ਪ੍ਰਵਾਸ ਕਰ ਗਏ ਅਤੇ ਜਿਹੜੇ ਪ੍ਰਵਾਸੀ ਬੰਦੇ ਹੈਗੇ ਪੰਜਾਬ ਤੋਂ ਬਾਹਰ ਦੇ, ਅਤੇ ਉਹ ਆਪਣੇ ਖਾਲੀ ਜਿਹੜਾ ਹੈਗਾ ਖਾਲੀਪਣ ਆਪਣਾ ਉਹਨੂੰ ਭਰਨ ਵਾਸਤੇ ਪਿੰਡਾਂ ਦੇ ਵਿੱਚ ਆਵਾਸ ਕਰ ਗਏ, ਰੁਜ਼ਗਾਰ ਵਾਸਤੇ ਆ ਗਏ ਜਾਂ ਕੰਮ ਦੀ ਭਾਲ ਵਾਸਤੇ ਆ ਗਏ ਜਾਂ ਕਿਸੇ ਕਿਤੇ ਵੀ ਕਿਸੇ ਤਰੀਕੇ ਨਾਲ ਵੀ ਆ ਗਏ। ਤਾਂ ਹੁਣ ਗੱਲ ਹੈਗੀ ਹੈ ਵੀ ਇਹਦਾ ਆਊਟਕਮ ਕੀ ਨਿਕਲੂਗਾ, ਇਹਦਾ ਨਤੀਜਾ ਕੀ ਨਿਕਲੂਗਾ। ਜੇ ਆਪਾਂ ਇੱਦਾਂ ਹੀ ਇਸ ਲੈਵਲ 'ਤੇ ਹੀ ਮਾਈਗ੍ਰੇਟ ਕਰਦੇ ਰਹੇ, ਪਰਿਵਾਰਾਂ ਦੇ ਪਰਿਵਾਰ ਚਲੇ ਗਏ, ਘਰਾਂ ਨੂੰ ਜਿੰਦੇ ਲਾ ਕੇ ਤੁਰ ਗਏ, ਤਾਂ ਫਿਰ ਜਿਹੜਾ ਪੰਜਾਬ ਦੀ ਹੋਂਦ ਨੂੰ, ਪੰਜਾਬ ਦੀਆਂ ਨਸਲਾਂ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਭਾਈਚਾਰੇ ਨੂੰ, ਪੰਜਾਬ ਦੇ ਰੀਤੀ ਰਿਵਾਜ਼ਾਂ ਨੂੰ ਬਿਲਕੁਲ ਹੀ ਖਤਰਾ। ਇਹ ਗੱਲ ਸੱਚ ਹੈ।
ਹੁਣ ਇੱਕ ਮਾਮਲਾ ਬਹੁਤ ਹਾਈਲਾਈਟ ਹੋਇਆ, ਮੁਹਾਲੀ ਜ਼ਿਲ੍ਹੇ ਦਾ ਪਿੰਡ ਜਗਤਪੁਰ ਹੈ, ਜਿੱਥੇ ਪਿੰਡ ਵਾਲਿਆਂ ਦੀਆਂ ਨੌ ਸੌ ਵੋਟਾਂ, ਪ੍ਰਵਾਸੀ ਮਜ਼ਦੂਰ ਹੈ ਜਿਹੜੇ ਉਹਨਾਂ ਦੀਆਂ ਪੈਂਹਠ ਸੌ ਵੋਟਾਂ, ਅਤੇ ਉਸ ਪਿੰਡ ਦੇ ਟੋਟਲ ਸੱਤ ਵਾਰਡ ਹੈ। ਸੱਤਾਂ ਵਾਰਡਾਂ ਦੇ ਵਿੱਚੋਂ ਜਿਹੜੇ ਪਿੰਡ ਦੇ ਰਹਿਣ ਵਾਲੇ ਉਹਨਾਂ ਦਾ ਇੱਕ ਵਾਰਡ ਆ, ਬਾਕੀ ਛੇ ਵਾਰਡ ਜਿਹੜੇ ਉਹ ਪ੍ਰਵਾਸੀ ਮਜ਼ਦੂਰਾਂ ਦੇ ਆ। ਅਤੇ ਤੁਹਾਨੂੰ ਹੈਰਾਨੀ ਹੋਊਗੀ ਜਾਣ ਕੇ ਕਿ ਉਸ ਪਿੰਡ ਦੇ ਵਿੱਚ ਛੇਆਂ ਵਾਰਡਾਂ ਤੋਂ ਸਿਰਫ ਪੰਜਾਬ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹਨਾਂ ਨੇ ਨੋਮੀਨੇਸ਼ਨ ਭਰੇ ਆ ਪੰਚਾਇਤ ਇਲੈਕਸ਼ਨ ਵਾਸਤੇ, ਪੰਚਾਇਤ ਬਣਾਉਣ ਵਾਸਤੇ, ਕਿਉਂਕਿ ਉਸ ਵਾਰਡ ਦੇ ਵਿੱਚ ਕੋਈ ਹੋਰ ਪਿੰਡ ਦਾ ਬੰਦਾ ਹੈ ਨਹੀਂ, ਇਸ ਕਰਕੇ ਉਹਨਾਂ ਨੂੰ ਉਸ ਅਪੋਜ਼ ਵੀ ਨਹੀਂ ਕਰ ਸਕਦਾ ਉਸ ਪੋਸਟ 'ਤੇ, ਅਤੇ ਨੈਚੁਰਲੀ ਉਸ ਛੇ ਵਾਰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਪੰਚਾਇਤ ਬਣੂਗੀ ਅਤੇ ਇੱਕ ਵਾਰਡ ਦੇ ਵਿੱਚ ਜਿਹੜਾ ਹੈਗਾ ਇੱਕ ਬੰਦਾ ਪਿੰਡ ਦਾ ਬਣੂਗਾ। ਹੁਣ ਇੱਕ ਪਾਸੇ ਛੇ ਬੰਦੇ ਮੈਜੋਰਟੀ ਪ੍ਰਵਾਸੀ ਮਜ਼ਦੂਰਾਂ ਦੀ ਹੋ ਗਈ ਅਤੇ ਇੱਕ ਪਾਸੇ ਪਿੰਡ ਦਾ ਬੰਦਾ ਹੋ ਗਿਆ। ਚਲੋ ਆਪਾਂ ਇਹ ਨਹੀਂ ਕਹਿੰਦੇ ਗੇ ਕਿ ਉਹ ਬੰਦੇ ਮਾੜੇ ਹੋਣਗੇ ਜਿਹੜੇ ਬਣਨਗੇ ਜਾਂ ਕੋਈ ਉਹਨਾਂ ਨੂੰ ਪੰਜ ਆਪਣੇ ਜਿਹੜਾ ਪੰਜਾਬੀ ਭਾਈਚਾਰਾ ਉਹਨਾਂ ਨੂੰ ਖਤਰਾ ਹੋ ਸਕਦਾ, ਪਰ ਗੱਲ ਇਹ ਹੈ ਕਿ ਜਿਹੜੇ ਛੇ ਬੰਦੇ ਪੰਚਾਇਤ ਬਣੂਗੀ ਪ੍ਰਵਾਸੀ ਮਜ਼ਦੂਰਾਂ ਦੀ, ਉਹ ਤੁਹਾਡੇ ਕਲਚਰ ਨੂੰ ਕਿੰਨਾ ਕੁ ਜਾਣਦੇ ਆ, ਉਹ ਤੁਹਾਡੇ ਰੀਤੀ ਰਿਵਾਜ਼ਾਂ ਨੂੰ ਕਿੰਨਾ ਕੁ ਜਾਣਦੇ ਆ, ਉਹ ਤੁਹਾਡੇ ਸੁਭਾਅ ਨੂੰ ਕਿੰਨਾ ਕੁ ਜਾਣਦੇ ਆ, ਉਹ ਤੁਹਾਡੇ ਪਿਛੋਕੜ ਨੂੰ ਕੀ ਜਾਣਦੇ ਆ, ਉਹ ਤੁਹਾਡੇ ਪੰਜਾਬ ਦੇ ਇਤਿਹਾਸ ਨੂੰ ਕੀ ਜਾਣਦੇ ਆ, ਉਹ ਤੁਹਾਡੇ ਗੁਰੂਆਂ ਬਾਰੇ ਕੀ ਜਾਣਦੇ ਆ, ਤੁਹਾਡੇ ਪੀਰਾਂ ਬਾਰੇ ਕੀ ਜਾਣਦੇ ਆ, ਤੁਹਾਡੇ ਕਲਚਰ ਬਾਰੇ ਕੀ ਜਾਣਦੇ ਆ। ਇਸ ਕਰਕੇ ਮੋਰ ਸੋਸ਼ਲੀ ਅਤੇ ਮੋਰਲੀ ਉਹ ਬੰਦੇ ਤੁਹਾਡੀਆਂ ਕਦਰਾਂ ਕੀਮਤਾਂ ਨੂੰ ਨਹੀਂ ਸਮਝ ਸਕਦੇ ਗੇ। ਹਾਂ, ਵਿਕਾਸ ਦੇ ਲੈਵਲ 'ਤੇ ਜਾਂ ਕਿਸੇ ਹੋਰ ਗੱਲ ਦੇ ਲੈਵਲ 'ਤੇ ਤਾਂ ਆਪਾਂ ਨਹੀਂ ਕੁਛ ਕਹਿ ਸਕਦੇ, ਪਰ ਕਿਸੇ ਖਿੱਤੇ ਦੇ ਵਿੱਚ ਰਹਿਣ ਲਈ ਉੱਥੋਂ ਦੇ ਲੋਕਾਂ ਦਾ ਸੁਭਾਅ, ਉੱਥੋਂ ਦੇ ਲੋਕਾਂ ਦਾ ਕਲਚਰ, ਉੱਥੋਂ ਦੇ ਲੋਕਾਂ ਦਾ ਰਹਿਣੀ ਸਹਿਣੀ, ਉੱਥੋਂ ਦੇ ਲੋਕਾਂ ਦਾ ਰੀਤੀ ਰਿਵਾਜ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਪਰ ਮੈਨੂੰ ਨਹੀਂ ਲੱਗਦਾ ਕੋਈ ਜਿਹੜਾ ਹੈਗਾ ਪ੍ਰਵਾਸੀ ਮਜ਼ਦੂਰ ਆ ਉਹ ਤੁਹਾਡੇ ਤੁਹਾਡੇ ਪਿਛੋਕੜ ਨੂੰ ਜਾਣਦਾ ਹੋਵੇ, ਤੁਹਾਡੇ ਸਟੇਟ ਨੂੰ ਜਾਣਦਾ ਹੋਵੇ, ਤੁਹਾਡੇ ਸਟੇਟ 'ਚ ਦੇ ਇਤਿਹਾਸ ਨੂੰ ਜਾਣਦਾ ਹੋਵੇ। ਇਸ ਕਰਕੇ ਕੋਈ ਆਪਾਂ ਵਧੀਆ ਐਕਸਪੈਕਟ ਨਹੀਂ ਕਰ ਸਕਦੇ ਕਿ ਤੁਹਾਡੇ ਕਲਚਰ ਨੂੰ ਸਾਂਭਿਆ ਜਾਊਗਾ, ਤੁਹਾਡੇ ਹਿੱਤਾਂ ਦੀ ਰਾਖੀ ਕੀਤੀ ਜਾਊਗੀ, ਤੁਹਾਡੇ ਨਾਲ ਖੜ੍ਹਿਆ ਜਾਊਗਾ। ਇਸ ਕਰਕੇ ਗੱਲ ਉਹੀ ਘੁੰਮ ਘੁਮਾ ਕੇ ਆ ਜਾਂਦੀ ਹੈ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਸੁਹਿਰਦ ਹੋਣਾ ਚਾਹੀਦਾ, ਆਪਾਂ ਨੂੰ ਸੋਚਣਾ ਚਾਹੀਦਾ ਗਾ। ਇਹ ਨਹੀਂ ਕਿ ਪ੍ਰਵਾਸੀ ਮਜ਼ਦੂਰ ਬਹੁਤ ਮਾੜੇ ਆ ਜਾਂ ਆਪਾਂ ਨੂੰ ਕੋਈ ਖਤਰਾ ਉਹਨਾਂ ਤੋਂ। ਗੱਲ ਹੈ ਵੀ ਆਪਾਂ ਨੂੰ ਵੀ ਤਾਂ ਨਾਲ ਨਾਲ ਆਪਣੇ ਆਪਣੇ ਪਿੰਡਾਂ ਦੀ ਹੋਂਦ, ਆਪਣੇ ਕਲਚਰ ਨੂੰ, ਆਪਣੇ ਬਜ਼ੁਰਗਾਂ ਨੂੰ ਬਚਾਉਣਾ ਹੋਊਗਾ, ਆਪਣੇ ਆਪਣੇ ਜਿਹੜਾ ਆਲਾ ਦੁਆਲਾ ਉਹਦੀ ਰੱਖਿਆ ਕਰਨੀ ਹੋਊਗੀ। ਇਸ ਕਰਕੇ ਇਹ ਬਹੁਤ ਵੱਡਾ ਇਸ਼ੂ ਆ, ਆਪਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਆਪਾਂ ਆਪਦੀ ਆਪਦੀ ਹੋਂਦ ਗਵਾ ਰਹੇ ਹਾਂ ਅੱਜ ਦੇ ਟਾਈਮ 'ਚ। ਅਤੇ ਲੱਖਾ ਸਿਧਾਣਾ ਇੱਕ ਵੀਡੀਓ 'ਚ ਕਹਿ ਰਿਹਾ ਸੀ, ਜਸਵੰਤ ਕੰਵਲ ਨੇ ਲਿਖਿਆ ਵੀ ਜਿਹੜਾ ਪੰਜਾਬ ਆ, ਜਿਵੇਂ ਮੁੱਠ ਦੇ ਵਿੱਚ ਆਪਾਂ ਰੇਤਾ ਪਾਉਣੇ ਆ, ਰੇਤਾ ਕਿਰਦਾ ਥੱਲੇ, ਉਵੇਂ ਕਿਰਦਾ ਜਾ ਰਿਹਾ। ਪੰਜਾਬ ਨੂੰ ਸਾਂਭਣ ਦੀ ਲੋੜ ਆ, ਪੰਜਾਬ ਨੂੰ ਇਕੱਠਾ ਕਰਨ ਦੀ ਲੋੜ ਆ। ਜੇ ਇੱਦਾਂ ਹੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਵਾਕਿਆ ਜਦੋਂ ਆਪਾਂ ਨੂੰ ਆਪਦੇ ਹੱਕਾਂ ਵਾਸਤੇ ਲੜਨਾ ਪਊਗਾ, ਆਪਾਂ ਨੂੰ ਆਪਦੇ ਕਲਚਰ ਨੂੰ ਬਚਾਉਣ ਵਾਸਤੇ ਲੜਨਾ ਪਊਗਾ, ਆਪਾਂ ਨੂੰ ਆਪਦੇ ਪਿਛੋਕੜ ਨੂੰ ਬਚਾਉਣ ਬਾਰੇ ਲੜਨਾ ਪਊਗਾ। ਇਸ ਕਰਕੇ ਹੁਣ ਇਹ ਜਿਹੜਾ ਸਹੀ ਟਾਈਮ ਆ, ਆਪਾਂ ਨੂੰ ਇਸ ਚੀਜ਼ ਬਾਰੇ ਸਾਰਿਆਂ ਨੂੰ ਹੀ ਸੋਚਣਾ ਚਾਹੀਦਾ, ਸਾਰਿਆਂ ਨੂੰ ਹੀ ਮਿਲ ਕੇ ਇਸ ਚੀਜ਼ 'ਤੇ ਵਰਕ ਕਰਨਾ ਚਾਹੀਦਾ ਕਿ ਜਿਹੜਾ ਆਪਣਾ ਵਿਰਸਾ ਬਹੁਤ ਅਮੀਰ ਆ, ਆਪਣਾ ਸੱਭਿਆਚਾਰ ਬਹੁਤ ਅਮੀਰ ਹੈ। ਪੰਜਾਬ ਵਰਗੀ ਕੋਈ ਸਟੇਟ ਵੀ ਹੈ ਨਹੀਂ ਗੀ, ਪੰਜਾਬ ਦੇ ਲੋਕਾਂ ਦੀ ਵੀ ਕੋਈ ਰੀਸ ਨਹੀਂ ਕਰਦਾ। ਹੁਣ ਤੁਸੀਂ ਸਿੱਧਾ ਦਾ ਐਗਜਾਮਪਲ ਹੈ ਵੀ ਆਪਣੇ ਬੰਦੇ ਬਾਹਰਲੇ ਮੁਲਕਾਂ 'ਚ ਸੈਟਲ ਹੋ ਗਏ, ਉੱਥੋਂ ਦੇ ਸਰਕਾਰਾਂ ਦੇ ਵਿੱਚ ਵੀ ਨੋਮੀਨੇਟ ਹੋ ਗਏ, ਕੋਈ ਐਮ ਐਲ ਏ ਬਣ ਗਿਆ, ਕੋਈ ਐਮ ਪੀ ਬਣ ਗਿਆ, ਉੱਥੇ ਸਥਾਪਿਤ ਹੋ ਗਏ। ਜੇ ਉੱਥੇ ਜਾ ਕੇ ਆਪਣੇ ਪੰਜਾਬੀ M L A, M P ਬਣ ਸਕਦੇ ਆ, ਅਤੇ ਫਿਰ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਜਿਹੜੇ ਬਾਹਰਲੇ ਸਟੇਟਾਂ ਦੇ ਬੰਦੇ ਆ ਕੇ ਵੀ ਤੁਹਾਡੇ ਪੰਜਾਬ ਦੇ ਵਿੱਚ M L A, M P ਜਾਂ ਪੰਚਾਇਤੀ ਜਿਹੜੀ ਪਿੰਡ ਦੀ ਪੰਚਾਇਤ ਹੋਊਗੀ ਜਾਂ ਹੋਰ ਜ਼ਿਲ੍ਹੇ ਲੈਵਲ 'ਤੇ ਕੋਈ ਪੋਸਟਾਂ ਹੋਣਗੀਆਂ, ਉਹਨਾਂ 'ਚ ਕਿਉਂ ਨਹੀਂ ਸਿਲੈਕਟ ਹੋਣਗੇ ਹੋਣਗੇ। ਇਸ ਕਰਕੇ ਹੁਣ ਆਪਾਂ ਉੱਥੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਈ ਜਾਂਦੇ ਹਾਂ ਅਤੇ ਜਿਹੜੇ ਏਰੀਏ 'ਚ ਆਪਾਂ ਸੈਟਲ ਹੋ ਰਹੇ ਹਾਂ, ਉੱਥੋਂ ਦੇ ਲੋਕਲ ਹੈ ਜਿਹੜਾ ਉਹ ਏਰੀਆ ਛੱਡ ਛੱਡ ਕੇ ਭੱਜ ਰਹੇ ਆ। ਇਸ ਕਰਕੇ ਇਹ ਨਾ ਹੋਵੇ ਸਮਾਂ ਕਿ ਆਪਾਂ ਨੂੰ ਵੀ ਪੰਜਾਬ ਛੱਡ ਕੇ ਭੱ ਭੱਜਣਾ ਪਵੇ, ਨੌਬਤ ਇੱਥੋਂ ਤੱਕ ਆ ਜੇ। ਇਸ ਲਈ ਆਪਾਂ ਨੂੰ ਜ਼ਰੂਰ ਇਸ ਵਿਸ਼ੇ 'ਤੇ ਡੂੰ ਡੂੰਘਾਈ ਨਾਲ ਸੋਚਣਾ ਚਾਹੀਦਾ। ਬਹੁਤ ਵੱਡਾ ਵਿਸ਼ਾ, ਬਹੁਤ ਜ਼ਰੂਰੀ ਵਿਸ਼ਾ। ਆਪਾਂ ਸੀਰੀਅਸ ਨਹੀਂ ਹੈਗੇ ਇਸ ਗੱਲ ਨੂੰ ਲੈ ਕੇ, ਪਰ ਆਪਾਂ ਨੂੰ ਸੀਰੀਅਸ ਹੋਣ ਦੀ ਲੋੜ ਆ। ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ 'ਤੇ ਵਰਕ ਕਰੀਏ। ਕਮ ਸੇ ਕਮ ਘਰਾਂ ਨੂੰ ਜਿੰਦੇ ਤਾਂ ਨਾ ਲਾਈਏ, ਜਿਹੜੇ ਜਿੰਦੇ ਲਾਏ ਆਪਾਂ ਘਰਾਂ ਨੂੰ ਖੋਲ੍ਹੀਏ, ਸੋਚੀਏ ਵੀ ਕੋਈ ਨਾ ਕੋਈ ਆਪਣਾ ਉਸ ਘਰੇ ਜ਼ਰੂਰ ਰਵੇ, ਭਾਵੇਂ ਵੱਡੇ ਰਹਿਣ ਜਾਂ ਆਪਾਂ ਕੋਈ ਆਪਦੀ ਸੈਟਲਮੈਂਟ ਉੱਦਾਂ ਦੀ ਕਰੀਏ ਵੀ ਆਪਣੇ ਜਿਹੜੇ ਘਰ ਦੇ ਜਿੰਦੇ ਆ ਉਹ ਬਾਰ ਆਪਣੇ ਖੁੱਲ੍ਹੇ ਰਹਿਣ, ਆਪਾਂ ਉਹ ਪਿੰਡ ਨੂੰ ਆਵਾਸ ਕਰੀਏ, ਪਿੰਡ ਨੂੰ ਰਲ ਮਿਲ ਕੇ ਅੱਗੇ ਲੈ ਕੇ ਚੱਲੀਏ। ਇਹ ਨਹੀਂ ਵੀ ਲਾ ਦਿਓ ਜਿੰਦੇ, ਕੋਈ ਗੱਲ ਨਹੀਂ, ਦੇਖਿਓ ਆਪਾਂ ਨੂੰ ਆਪਣੇ ਜਾਣ ਨਾਲ ਕੀ ਹੋਊਗਾ, ਪਰ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਹਦੇ 'ਤੇ ਸੋਚਣਾ ਚਾਹੀਦਾ ਅਤੇ ਮੈਨੂੰ ਉਮੀਦ ਆ ਕਿ ਆਪਾਂ ਜਿਹੜਾ ਇਹ ਵਿਸ਼ਾ ਆਪਾਂ ਜ਼ਰੂਰ ਨਾਲ ਨਾਲ ਆਪਦੀ ਜ਼ਿੰਦਗੀ ਦੇ ਨਾਲ ਨਾਲ ਲੈ ਕੇ ਚੱਲਾਂਗੇ, ਇਹਦੇ 'ਤੇ ਵਰਕ ਕਰਾਂਗੇ ਅਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਫਿਰ ਰੌਣਕ ਹੋਊਗੀ, ਫਿਰ ਆਪਾਂ ਉਸ ਪੰਜਾਬ ਦੀ ਬਿਹਤਰੀ ਲਈ ਕੰਮ ਕਰਾਂਗੇ, ਪੰਜਾਬ ਨੂੰ ਅੱਗੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।